ਦਰਸ਼ਕੋ, ਤੁਸੀਂ ਵੇਖ ਰਹੇ ਹੋ ਜੀ Sanjhi Soch Tv ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਪੰਜਾਬ 'ਚ ਅੱਜ ਤੋਂ ਮੌਨਸੂਨ ਨੇ ਮੁੜ ਐਂਟਰੀ ਮਾਰੀ ਹੈ ਤੇ ਕਈ ਜ਼ਿਲ੍ਹਿਆਂ 'ਚ ਰਾਤੋਂ ਰਾਤ ਮੀਂਹ ਦੀਆਂ ਝੜੀਆਂ ਵੀ ਲੱਗੀਆਂ ਹੋਈਆਂ ਨੇ। ਸ਼ੁਰੂ ਹੋ ਗਿਆ ਜੀ ਮੀਂਹ ਤੇ ਜਿਸ ਨਾਲ ਮੌਸਮ ਵਿੱਚ ਥੋੜਾ ਠੰਡਕ ਬਣਿਆ ਹੋਇਆ। ਸੋ ਠੰਡਕ ਮਿਲੀ ਹੈ ਜੀ, ਠੰਡਕ ਦਾ ਅਹਿਸਾਸ ਹੋਇਆ। ਸੋ ਮੌਸਮ ਵਿਭਾਗ ਨੇ ਕਈ ਹਲਕਿਆਂ ਲਈ ਫਲੈਸ਼ ਅਲਰਟ ਅਤੇ ਔਰੇਂਜ ਅਲਰਟ ਵੀ ਜਾਰੀ ਕੀਤੇ ਹਨ। ਸੋ ਆਉਣ ਵਾਲੇ ਦਿਨਾਂ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਜਿਹੜੀ ਬਾਰਿਸ਼ ਦੀ ਅਸੀਂ ਉਡੀਕ ਕਰ ਰਹੇ ਸੀ ਦਰਸ਼ਕੋ, ਉਹ ਆਖਿਰਕਾਰ ਆਈ ਗਈ ਹੈ। ਜਿਹੜੇ ਬਾਰਿਸ਼ ਦੀ ਲੋਕ ਪੰਜਾਬ ਦੇ ਉਡੀਕ ਕਰ ਰਹੇ ਸਨ, ਉਹ ਬਾਰਿਸ਼ ਹੁਣ ਆ ਗਈ ਹੈ। ਸੋ ਮੀਂਹ ਪੈਣਾ ਸ਼ੁਰੂ ਹੋ ਗਿਆ। ਕਈ ਹਫ਼ਤਿਆਂ ਤੋਂ ਅਸੀਂ ਉਡੀਕ ਕਰ ਰਹੇ ਸੀ ਵੀ ਕਦੋਂ ਬਾਰਿਸ਼ ਆਏਗੀ, ਸੋ ਬਾਰਿਸ਼ ਉਹ ਅੱਜ ਆ ਗਈ ਹੈ। ਸੋ ਅੱਜ ਤੋਂ ਪੰਜਾਬ ਮੌਸਮ ਵਿਭਾਗ ਵੱਲੋਂ ਕਈ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤੇ ਗਏ ਹਨ। ਮੌਨਸੂਨ ਦੀ ਮੁੜ ਆਉਣ ਨਾਲ ਪੰਜਾਬ ਦੀ ਧਰਤੀ ਤੇ ਮੀਂਹ ਦੀ ਚਮਕ ਫਿਰ ਉਹ ਵਾਪਸ ਆ ਗਈ ਹੈ। ਸੋ ਇਹ ਝਮਝਮ ਬੂੰਦਾਂ ਨਾ ਸਿਰਫ ਮੌਸਮ ਨੂੰ ਸੁਹਾਵਣਾ ਬਣਾਉਂਦੀਆਂ ਨੇ, ਸਗੋਂ ਕਿਸਾਨਾਂ ਦੇ ਚਿਹਰੇ ਤੇ ਵੀ ਮੁਸਕਾਨ ਵਾਪਸ ਲਿਆਉਂਦੀ ਹੈ। ਸੋ ਕਈ ਦਿਨਾਂ ਤੋਂ ਉਡੀਕ ਰਹੇ ਮੀਂਹ ਨੇ ਖੇਤਾਂ ਦੀ ਪਿਆਸ ਬੁਝਾਈ ਹੈ ਤੇ ਕੁਦਰਤ ਨੂੰ ਹਰਾ ਭਰਾ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। ਸੋ ਜਦੋਂ ਹਵਾ ਨਾਲ ਠੰਡੀ ਫੁਆਰ ਮਿਲਦੀ ਹੈ, ਹਵਾ ਮਿਲਦੀ ਹੈ ਨਾ, ਤਾਂ ਮਿੱਟੀ ਦੀ ਮਹਿਕ ਜਿਹੜੀ ਹੁੰਦੀ ਹੈ ਉਹ ਸਿਰਫ ਇੱਕ ਖੁਸ਼ਬੂ ਨਹੀਂ, ਉਹ ਕਿਸਾਨ ਦੀ ਉਮੀਦ, ਮਾਂ ਦੀ ਦੁਆ ਅਤੇ ਧਰਤੀ ਮਾਂ ਦਾ ਸੰਸਕਾਰ ਹੈ। ਸੋ ਮੀਂਹ ਆਉਂਦੇ ਹੀ ਖੇਤਾਂ 'ਚ ਨਵੀਂ ਜ਼ਿੰਦਗੀ ਦੌੜ ਪੈਂਦੀ ਹੈ ਤੇ ਝੋਨੇ ਦੀ ਲਵਾਈ ਜਿੱਥੇ ਸ਼ੁਰੂ ਹੁੰਦੀ ਹੈ ਤੇ ਉਸ ਦੇ ਬਾਅਦ ਝੋਨਾ ਲੱਗਦਾ ਹੈ, ਤੇ ਇਹ ਸਾਰੀ ਬਾਰਿਸ਼ ਖਾਸ ਕਰਕੇ ਕਿਸਾਨ ਲਈ ਬਹੁਤ ਹੀ ਵਧੀਆ ਸਾਬਤ ਹੁੰਦੀ ਹੈ, ਨੇਮਤ ਬਣ ਜਾਂਦੀ ਹੈ। ਪਰ ਇਸ ਵਾਰ ਬਾਰਿਸ਼ ਸਿਰਫ ਖੁਸ਼ੀ ਨਹੀਂ, ਚੇਤਾਵਨੀ ਵੀ ਲੈ ਕੇ ਆਈ ਹੈ। ਸੋ ਕਈ ਜ਼ਿਲ੍ਹਿਆਂ ਵਿੱਚ ਔਰੇਂਜ ਅਤੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਸੋ ਮੌਸਮ ਵਿਭਾਗ ਨੇ ਅਗਾਂਹ ਕੀਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਭਾਰੀ ਬਾਰਿਸ਼ ਹੋ ਸਕਦੀ ਹੈ। ਸੋ ਜੋ ਨੀਵੇਂ ਇਲਾਕੇ ਨੇ ਉਹਨਾਂ ਵਿੱਚ ਪਾਣੀ ਭਰਨ ਦਾ ਜਾਂ ਨੁਕਸਾਨ ਹੋਣ ਦਾ ਕਾਰਨ ਵੀ ਬਣ ਸਕਦਾ ਹੈ। ਸੋ ਦਰਸ਼ਕੋ, ਅੱਜ ਤੋਂ ਪੰਜਾਬ 'ਚ ਮੌਨਸੂਨ ਮੁੜ ਸਰਗਰਮ ਹੋ ਗਿਆ। ਸੋ ਬੀਤੀ ਰਾਤ ਲੁਧਿਆਣਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ 'ਚ ਭਾਰੀ ਬਾਰਿਸ਼ ਮੱਦੇਨਜ਼ਰ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ। ਸੋ ਇਸ ਤੋਂ ਇਲਾਵਾ ਅੰਮ੍ਰਿਤਸਰ ਅਤੇ ਰੂਪਨਗਰ 'ਚ ਵੀ ਭਾਰੀ ਮੀਂਹ ਪਿਆ ਤੇ ਜਿਸ ਕਾਰਨ ਮੌਸਮ ਵਿੱਚ ਥੋੜਾ ਬਦਲਾਅ ਵੀ ਆਇਆ ਹੈ ਤੇ ਤਾਪਮਾਨ ਵਿੱਚ ਕੁਝ ਘਟਾਅ ਵੀ ਦਰਜ ਕੀਤਾ ਗਿਆ। ਪਹਿਲਾਂ ਤਾਪਮਾਨ ਬਹੁਤ ਜ਼ਿਆਦਾ ਸੀ ਤੇ ਹੁਣ ਤਾਪਮਾਨ ਮੀਂਹ ਪੈਣ ਦੇ ਕਾਰਨ ਬਹੁਤ ਹੀ ਘਟ ਗਿਆ। ਤੇ ਮੌਸਮ ਵਿਭਾਗ ਵੱਲੋਂ ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਵਿੱਚ ਰਾਤ ਸਾਢੇ ਨੌ ਵਜੇ ਤੱਕ ਲਈ ਫਲੈਸ਼ ਅਲਰਟ ਜਾਰੀ ਕਰ ਦਿੱਤਾ ਗਿਆ ਸੀ। ਸੋ ਅੰਮ੍ਰਿਤਸਰ ਸਮੇਤ ਆਲੇ ਦੁਆਲੇ ਦੇ ਇਲਾਕਿਆਂ 'ਚ ਸਵੇਰ ਤੋਂ ਹੀ ਹਲਕੀ ਬਾਰਿਸ਼ ਹੋ ਰਹੀ ਹੈ। ਹਰਿਮੰਦਰ ਸਾਹਿਬ ਵਿੱਚ ਵੀ ਮੀਂਹ ਦੌਰਾਨ ਖਾਸ ਕਰਕੇ ਬਹੁਤ ਹੀ ਸੋਹਣਾ ਦ੍ਰਿਸ਼ ਬਣ ਗਿਆ ਸੀ। ਸੋ ਮੌਸਮ ਕੇਂਦਰ ਅਨੁਸਾਰ ਅੱਜ ਐਤਵਾਰ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੇ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਮੀਂਹ ਪੈਣ ਦੀ ਸੰਭਾਵਨਾ ਵੀ ਹੈ ਤੇ ਇੱਥੇ ਬਾਰਾਂ ਮਿਲੀਮੀਟਰ ਜਾਂ ਵੱਧ ਬਾਰਿਸ਼ ਹੋ ਸਕਦੀ ਹੈ। ਸੋ ਜਿਸ ਕਰਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਹੋਰ ਕਈ ਜ਼ਿਲ੍ਹਿਆਂ ਵਿੱਚ ਲਗਭਗ ਸੱਤ ਮਿਲੀਮੀਟਰ ਮੀਂਹ ਦੀ ਸੰਭਾਵਨਾ ਹੈ ਤੇ ਉੱਥੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ।